ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਹਾਡੇ ਵੀ ਸਿਰ ਵਿੱਚੋਂ ਸਿੱਕਰੀ ਝੜ ਰਹੀ ਹੈ, ਜਿਵੇਂ ਕਿ ਮੋਤੀ ਡਿੱਗਦੇ ਹੁੰਦੇ ਆ ਚਿੱਟੇ ਚਿੱਟੇ ਸਿਰ ਦੇ ਵਿੱਚੋਂ, ਤਾਂ ਇਸ ਕਰਕੇ ਤੁਸੀਂ ਇਸ ਦੇ ਲਈ ਆਹ ਨੁਕਤਾ ਅਪਣਾਇਓ, ਤਾਂ ਵੇਖਿਓ ਤੁਹਾਡੀ ਜਿਹੜੀ ਸਿੱਕਰੀ ਹੈ ਉਹ 4-5 ਦਿਨਾਂ ਦੇ ਵਿੱਚ ਹੀ ਖਤਮ ਹੋ ਜੂਗੀ ਤੇ ਵਾਲ ਵਧੀਆ ਸਿਲਕੀ ਤੇ ਮਜ਼ਬੂਤ ਬਣ ਜਾਣਗੇ। ਤੇ ਆਪਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਲੈਣਾ ਜੀ ਨਿੰਬੂ। ਸਭ ਤੋਂ ਪਹਿਲਾਂ ਆਪਾਂ ਇੱਕ ਨਿੰਬੂ ਲੈ ਲੈਣਾ ਜੀ। ਨਿੰਬੂ ਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ, ਕੋਲਾਜੀਨ ਹੁੰਦਾ ਹੈ ਤੇ ਇਹ ਆਪਣੇ ਵਾਲਾਂ ਦੀ ਚਮਕ ਨੂੰ ਬਣਾਈ ਰੱਖਦਾ ਨਿੰਬੂ ਤੇ ਵਾਲਾਂ ਨੂੰ ਮਜ਼ਬੂਤ ਕਰ ਦਿੰਦਾ ਹੈ, ਯਾਨੀ ਕਿ ਝੜਨੋਂ ਵੀ ਹਟ ਜਾਂਦੇ ਆ ਵਾਲ। ਤੇ ਆਪਾਂ ਇੱਕ ਨਿੰਬੂ ਲੈ ਲੈਣਾ। ਆਪਾਂ ਇੱਕ ਕੱਚ ਦੀ ਕੌਲੀ ਲੈ ਲੈਣੀ ਆ, ਉਹਦੇ ਵਿੱਚ ਆਪਾਂ ਨਿਚੋੜ ਲੈਣਾ ਨਿੰਬੂ ਜੀ। ਨਿੰਬੂ ਦੇ ਤਾਂ ਬਹੁਤ ਫਾਇਦੇ ਆ, ਜੇ ਆਪਾਂ ਪੀ ਲਾਂਗੇ ਨਿੰਬੂ ਤਾਂ ਵੀ ਫਾਇਦੇ ਆ ਤੇ ਜੇ ਆਪਾਂ ਸਿਰ ਤੇ ਲਾਵਾਂਗੇ ਤਾਂ ਵੀ ਫਾਇਦੇ ਆ, ਕਿਉਂਕਿ ਨਿੰਬੂ ਦੇ ਵਿੱਚ ਵਿਟਾਮਿਨ ਆ ਜਿਹੜਾ ਉਹ ਭਰਪੂਰ ਮਾਤਰਾ ਵਿੱਚ ਹੁੰਦਾ। ਆਪਾਂ ਇੱਕ ਨਿੰਬੂ ਲੈ ਲਿਆ ਤੇ ਇੱਕ ਚਮਚਾ ਆਪਾਂ ਲੈ ਲੈਣਾ ਜੀ ਖੋਪੇ ਦੇ ਤੇਲ ਦਾ। ਇੱਕ ਨਿੰਬੂ ਹੋ ਗਿਆ, ਇੱਕ ਚਮਚੇ ਦੇ ਬਰੋਬਰ ਹੀ ਨਿੰਬੂ ਹੋ ਗਿਆ ਤੇ ਇੱਕ ਚਮਚਾ ਆਪਾਂ ਖੋਪੇ ਦੇ ਤੇਲ ਦਾ ਲੈ ਲੈਣਾ। ਇਹ ਵੀ ਆਪਣੇ ਸਿਰ ਦੇ ਵਿੱਚ ਬਹੁਤ ਫਾਇਦੇ ਕਰਦਾ। ਤੇ ਇੱਕ ਚਮਚਾ ਹੀ ਇਹਨੂੰ ਆਪਾਂ ਮਿਕਸ ਕਰ ਲੈਣਾ। ਇੱਕ ਚਮਚਾ ਹੀ ਆਪਾਂ ਲੈਣਾ ਜੀ ਸਰੋਂ ਦੇ ਤੇਲ ਦਾ। ਸਰੋਂ ਦੇ ਤੇਲ ਵੀ ਆਪਣੇ ਸਰੀਰ ਜੇ ਲਾਵਾਂਗੇ ਸਿਰ ਤੇ ਤਾਂ ਇਹਦੇ ਨਾਲ ਵੀ ਸਿੱਕਰੀ ਖਤਮ ਹੁੰਦੀ ਆ, ਕਿਉਂਕਿ ਹੁਣ ਆਪਾਂ ਤੇਲ ਬਹੁਤ ਘੱਟ ਲਾਉਣ ਲੱਗ ਗਏ, ਤਾਂ ਕਰਕੇ ਆਪਣੇ ਸਿੱਕਰੀ ਜ਼ਿਆਦਾ ਹੋ ਜਾਂਦੀ। ਇੱਕ ਚਮਚਾ ਹੀ ਆਪਾਂ ਸਰੋਂ ਦੇ ਤੇਲ ਦਾ ਲਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਤੇ ਇਹ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰ ਲਾਇਓ। ਜਿੱਥੇ ਸਿੱਕਰੀ ਆ ਉੱਥੇ ਵੀ ਸਾਰੇ ਜੜ੍ਹਾਂ 'ਚ ਹੀ ਲਾਉਣਾ ਸਿਰ ਦੀਆਂ 'ਚ, ਤਾਂ ਕਿ ਜਿਹੜੇ ਵਾਲਾਂ ਦੀਆਂ ਜੜ੍ਹਾਂ ਉਹ ਵੀ ਮਜ਼ਬੂਤ ਹੋ ਜਾਣਗੀਆਂ ਤੇ ਇਹਦੇ ਨਾਲ ਸਿੱਕਰੀ ਵੀ ਖਤਮ ਹੋ ਜੂਗੀ। ਤੇ ਤੁਸੀਂ ਇਹ ਲਾ ਕੇ ਦੇਖਿਓ ਤੇ ਫੇਰ ਵੇਖਿਓ ਤੁਹਾਡੇ ਵਾਲ ਵੀ ਸਿਲਕੀ ਹੋ ਜਾਣਗੇ ਤੇ ਜਿਹੜੀ ਸਿੱਕਰੀ ਆ ਉਹ ਵੀ ਖਤਮ ਹੋ ਜੂਗੀ। ਇਹਦੇ ਨਾਲ ਵਾਲ ਮਜ਼ਬੂਤ ਵੀ ਹੋਣਗੇ ਤੇ ਚਮਕੀਲੇ ਵੀ ਹੋਣਗੇ। ਤੇ ਇਹ ਤੁਸੀਂ ਨੁਕਤਾ ਘਰੇ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਣਾ, ਜਿਨ੍ਹਾਂ ਦੇ ਸਿੱਕਰੀ ਹੈ ਉਹ ਜ਼ਰੂਰ ਦੇਖਣਾ। ਇਹ ਵਾਲਾਂ ਨੂੰ ਮਜ਼ਬੂਤ ਬਣਾਉਂਦਾ ਤੇ ਸਿਲਕੀ ਬਣਾਉਂਦਾ ਜਿਹੜਾ ਸਰੋਂ ਦਾ ਤੇਲ ਹੈ ਤੇ ਕੋਕੋਨਟ ਆਇਲ ਹੈ ਤੇ ਇੱਕ ਜਿਹੜਾ ਨਿੰਬੂ ਹੈ। ਨਿੰਬੂ ਦੇ ਬਹੁਤ ਫਾਇਦੇ ਆ ਤੇ ਇਸ ਕਰਕੇ ਤੁਸੀਂ ਵੀ ਜੇਕਰ ਤੁਹਾਡੇ ਸਿਰ ਵਿੱਚ ਸਿੱਕਰੀ ਹੈ ਤੇ ਜ਼ਰੂਰ ਟਰਾਈ ਕਰਿਓ। ਜੇਕਰ ਤੁਸੀਂ ਸਾਨੂੰ ਫੇਸਬੁੱਕ ਤੇ ਵੇਖਦੇ ਆ ਤਾਂ ਫੋਲੋ ਕਰ ਲਓ ਜੀ, ਜੇ YouTube channel ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ ਜੀ।